ਕਿਉਂ ਜ਼ਖਮਾਂ ਤੇ ਰਹੀਆਂ ਲੂਣ ਭੋਰ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ, ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ। ਸੰਨ ਸੰਤਾਲੀ ਜਦੋਂ ਦਿੱਲੀਏ ਨੀ ਆਇਆ ਨੀ, ਦਸ ਲੱਖ ਪੁੱਤ ਤੇਰੀ ਭੇਟ ਮੈਂ ਚੜਾਇਆ ਨੀ। ਤੈਨੂੰ ਮਿਲ ਗਈ ਆਜ਼ਾਦੀ, ਮੈਨੂੰ ਰੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ, ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ। ਸੰਨ ਜਦੋਂ ਦਿੱਲੀਏ ਆਇਆ ਸੀ ਨੀ ਬਾਠ ਨੀ, ਚੀਨੀਆਂ ਨੇ ਤੇਰੇ ਵਾਲੇ ਕੱਢ ਤੇ ਅਰਾਟ ਨੀ। ਸਿੰਘਾਂ ਤੋੜ ਤੇ ਟੈਂਕ ਸੀ ਉਹ ਤੋੜ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ, ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਗੁਰਾਂ ਤੇਰੇ ਪਿੱਛੇ ਦਿੱਤਾ ਬਲੀਦਾਨ ਨੀ, ਨਹੀਂ ਤੇ ਹਿੰਦ ਵਾਲਾ ਮਿਟ ਜਾਵਦਾ ਨਿਸ਼ਾਨ ਨੀ। ਨਾਵੇਂ ਗੁਰਾਂ ਤੇਰੇ ਲਈ ਦਿੱਤਾ ਬਲੀਦਾਨ ਨੀ, ਨਹੀਂ ਤੇ ਹਿੰਦ ਵਾਲਾ ਮਿਟ ਜਾਵਦਾ ਨਿਸ਼ਾਨ ਨੀ। ਜਦੋਂ ਰਿਆ ਸੀ ਧਰਮ ਤੇਰਾ ਢੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ, ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ। ਕਿਉਂ ਜ਼ਖਮਾਂ ਤੇ ਰਹੀਆਂ ਲੂਣ ਭੋਰ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ, ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ। ਸੰਨ ਸੰਤਾਲੀ ਜਦੋਂ ਦਿੱਲੀਏ ਨੀ ਆਇਆ ਨੀ, ਦਸ ਲੱਖ ਪੁੱਤ ਤੇਰੀ ਭੇਟ ਮੈਂ ਚੜਾਇਆ ਨੀ। ਤੈਨੂੰ ਮਿਲ ਗਈ ਆਜ਼ਾਦੀ, ਮੈਨੂੰ ਰੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ, ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ। ਸੰਨ ਜਦੋਂ ਦਿੱਲੀਏ ਆਇਆ ਸੀ ਨੀ ਬਾਠ ਨੀ, ਚੀਨੀਆਂ ਨੇ ਤੇਰੇ ਵਾਲੇ ਕੱਢ ਤੇ ਅਰਾਟ ਨੀ। ਸਿੰਘਾਂ ਤੋੜ ਤੇ ਟੈਂਕ ਸੀ ਉਹ ਤੋੜ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ, ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ, ਨੀ ਤੈਨੂੰ ਪੁੱਛਦਾ ਪੰਜਾਬ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਗੁਰਾਂ ਤੇਰੇ ਪਿੱਛੇ ਦਿੱਤਾ ਬਲੀਦਾਨ ਨੀ, ਨਹੀਂ ਤੇ ਹਿੰਦ ਵਾਲਾ ਮਿਟ ਜਾਵਦਾ ਨਿਸ਼ਾਨ ਨੀ। ਨਾਵੇਂ ਗੁਰਾਂ ਤੇਰੇ ਲਈ ਦਿੱਤਾ ਬਲੀਦਾਨ ਨੀ, ਨਹੀਂ ਤੇ ਹਿੰਦ ਵਾਲਾ ਮਿਟ ਜਾਵਦਾ ਨਿਸ਼ਾਨ ਨੀ। ਜਦੋਂ ਰਿਆ ਸੀ ਧਰਮ ਤੇਰਾ ਢੋਲ ਦਿੱਲੀਏ ਨੀ, ਤੈਨੂੰ ਪੁੱਛਦਾ ਪੰਜਾਬ, ਪੁੱਛਦਾ ਪੰਜਾਬ ਕੁਝ ਬੋਲ ਦਿੱਲੀਏ ਨੀ, ਤੈਨੂੰ ਪੁੱਛਦਾ ਪੰਜਾਬ।